Punjab ਚੁਰਾਸੀ ਲਾਈਵ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਸੋ ਅੱਜ ਸੈਂਟ ਫਰਾਂਸਿਸ ਸਕੂਲ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ, ਬੱਚਿਆਂ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨ ਵਾਸਤੇ ਜਿਹੜਾ ਹੈ ਐਨੂਅਲ ਮੀਟ ਫੰਕਸ਼ਨ ਇੱਕ ਕਰਵਾਇਆ ਗਿਆ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਸੈਂਟ ਫਰਾਂਸਿਸ ਸਕੂਲ ਬਟਾਲਾ ਵੱਲੋਂ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੋ ਹਜ਼ਾਰ ਪੱਚੀ ਦਾ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ ਤੇ ਬੱਚਿਆਂ ਨੂੰ ਜਿਹੜਾ ਇਹ ਖੇਡਾਂ ਪ੍ਰਤੀ ਜਾਗਰੂਕ ਵੀ ਕੀਤਾ ਗਿਆ ਤੇ ਨਾਲ ਦੀ ਨਾਲ ਖੇਡਾਂ ਬਾਰੇ ਦੱਸਿਆ ਵੀ ਗਿਆ। ਸੋ ਬੜਾ ਵਧੀਆ ਉਪਰਾਲਾ ਜੀ, ਪੇਰੈਂਟਸ ਵੀ ਆਏ ਨੇ, ਬੱਚੇ ਵੀ ਆਏ ਨੇ ਤੇ ਵੱਖ-ਵੱਖ ਜਿਹੜੀਆਂ ਖੇਡਾਂ ਦੇ ਵਿੱਚ ਭਾਗ ਲਿਆ। ਤਸਵੀਰਾਂ ਇੱਕ ਤੁਹਾਨੂੰ ਦਿਖਾ ਦਾਂਗੇ ਕਿ ਹਰ ਇੱਕ ਤਰ੍ਹਾਂ ਦਾ ਜਿਹੜਾ ਇਹ ਖੇਡ ਮੁਕਾਬਲਾ ਵੀ ਕਰਵਾਇਆ ਜਾ ਰਿਹਾ ਤੇ ਨਾਲ ਦੀ ਨਾਲ ਇੱਥੇ ਅਮਨ ਸ਼ੇਰ ਸਿੰਘ Sherry kalsi ਐਮਐਲਏ ਸਾਹਿਬ ਵੀ ਪਹੁੰਚੇ ਨੇ ਤੇ ਉਹਨਾਂ ਨੇ ਵੀ ਬਹੁਤ ਵਧੀਆ ਇਹ ਕਿਹਾ ਹੈ ਕਿ ਸੰਤ ਫਰਾਂਸਿਸ ਸਕੂਲ ਵਾਲਿਆਂ ਦਾ ਬਹੁਤ ਵਧੀਆ ਉਪਰਾਲਾ ਹੈ ਜਿਨ੍ਹਾਂ ਨੇ ਇਹ ਪ੍ਰੋਗਰਾਮ ਕਰਵਾਇਆ ਤੇ ਸਾਨੂੰ ਜਿਹੜਾ ਇਹ ਪੜ੍ਹਨ ਦੇ ਨਾਲ ਨਾਲ ਖੇਡਾਂ ਨਾਲ ਵੀ ਜੁੜਨਾ ਚਾਹੀਦਾ ਤਾਂ ਕਿ ਸਾਡਾ ਜਿਹੜਾ ਸਰੀਰ ਹੈ ਉਹ ਤੰਦਰੁਸਤ ਰਹੇ ਤੇ ਨਾਲ ਦੀ ਨਾਲ ਜੇ ਆਪਾਂ ਖੇਡ ਵੱਲ ਚੱਲਾਂਗੇ ਤੇ ਆਪਾਂ ਕੁਝ ਨਾ ਕੁਝ ਬਣਾਂਗੇ, ਪੜ੍ਹ ਲਿਖ ਕੇ ਅੱਗੇ ਆਪਣੇ ਮਾਤਾ ਪਿਤਾ ਦਾ ਅਤੇ ਸਕੂਲ ਦਾ ਤੇ ਆਪਣੇ ਸ਼ਹਿਰ ਦਾ ਵੀ ਨਾਮ ਰੋਸ਼ਨ ਕਰਾਂਗੇ। ਸੋ ਆਪਾਂ ਗੱਲਬਾਤ ਵੀ ਕਰਾਂਗੇ ਕੀ ਕਿਹਾ ਸੰਤ ਫਰਾਂਸਿਸ ਸਕੂਲ ਦੇ ਪ੍ਰਿੰਸੀਪਲ ਅਤੇ ਐਮਐਲਏ ਸਾਹਿਬ ਤੇ ਨਾਲ ਜਿਹੜੇ ਪੇਰੈਂਟਸ ਪਹੁੰਚੇ ਨੇ ਉਹਨਾਂ ਨਾਲ ਵੀ ਕਰਾਂਗੇ ਗੱਲਬਾਤ, ਉਹਨਾਂ ਦਾ ਕੀ ਕਹਿਣਾ ਹੈ। ਤੁਸੀਂ ਬਣੇ ਰਹੋ Punjab ਚੁਰਾਸੀ ਲਾਈਵ ਦੇ ਨਾਲ। ਪੱਤਰਕਾਰ ਲੱਕੀ ਦੀ ਖਾਸ ਰਿਪੋਰਟ ਬਟਾਲੇ ਤੋਂ।
हर साल में स्पोर्ट्स मीट करवाता है आ, क्योंकि बच्चे इतने अच्छा है, इतना लाइफ है उनका बच्चे का, ये देख के हम हर साल में कर देता है। और इस साल हम स्कूल के बाहर अच्छा स्टेडियम बटाला में है, वो तो वहाँ पर हम आज कर रहे हैं। ये जो स्पोर्ट्स मीट हर साल में होता है, लेकिन आज हम स्टेडियम में हमें दिया हुआ है, हम स्टेडियम में बच्चों को परफॉर्मेंस करवा रहे हैं। बड़ा अच्छा, उन्होंने भी बड़ा प्रोत्साहन दिया हुआ है, हमें एंकरेज कर देता है बच्चों को ये करने के लिए, ताकि बच्चा आगे बड़े एथलेटिक बन सकता है। बच्चा बड़ा मोटिवेटेड स्पोर्ट के लिए, हर साल बच्चे इस इवेंट के लिए वेट कर देता है, इसलिए हम हर साल में कर देता है।
क्या कुछ देखने को मिलता है जब बच्चे
या बच्चा हमारे बच हमारा बच्चा डिफरेंट इवेंट में नेशनल तक खेल के आता है, तो बच्चों का बड़ा मोटिवेशन होता है, ये पब्लिक में हम कर देते हैं।
ਅ, ਬਿਲਕੁਲ ਜੀ, ਮੈਨੂੰ ਖੁਸ਼ੀ ਹੈ, ਇਹ ਗੋਲਡਨ ਟਾਈਮ ਹੁੰਦਾ ਬੱਚਿਆਂ ਦਾ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਸੋ ਅੱਜ ਬੜੀ ਖੁਸ਼ੀ ਦੀ ਗੱਲ ਹੈ, ਸੈਂਟ ਫਰਾਂਸਿਸ ਸਕੂਲ ਜਿਨ੍ਹਾਂ ਦਾ ਉਹਨਾਂ ਦਾ ਫੰਕਸ਼ਨ ਸੀ, ਮੈਂ ਉਹਨਾਂ ਨੂੰ ਮੁਬਾਰਕਬਾਦ ਦੇਣ ਪਹੁੰਚਿਆ ਔਰ ਬੱਚਿਆਂ ਨੂੰ ਐਪਰੀਸ਼ੀਏਟ ਕੀਤਾ ਔਰ ਮਾਪਿਆਂ ਨੂੰ ਵੀ ਅ, ਜਿੰਨੀ ਕੁ ਅ, ਆਪਾਂ ਸੁਝਾਅ ਦੇ ਸਕਦੇ ਉਹ ਦਿੱਤੇ ਆ। ਸੋ ਅ, ਇੱਕ ਗੱਲ ਦਾ ਮਾਣ ਹੈ, ਇਸ ਸਕੂਲ ਦੇ ਵਿੱਚੋਂ ਪੜ੍ਹ ਲਿਖ ਕੇ ਬੱਚੇ ਅਫਸਰ ਵੀ ਆਫੀਸਰ ਸਾਹਿਬਾਨ ਬਣੇ ਨੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੱਚੇ ਗਏ ਨੇ, ਉਹਨਾਂ ਨੇ ਤਰੱਕੀਆਂ ਕੀਤੀਆਂ ਨੇ। ਸੋ ਮੈਂ ਦਿਲ ਦੀ ਗਹਿਰਾਈ ਤੋਂ ਸਕੂਲ ਵਾਲਿਆਂ ਨੂੰ ਵੀ ਐਪਰੀਸ਼ੀਏਟ ਕਰਦਾ ਔਰ ਮੈਂ ਬੱਚਿਆਂ ਨੂੰ ਵੀ ਕਹੂੰਗਾ ਵੀ ਤਗੜੇ ਹੋ ਕੇ ਇੱਕ ਵਧੀਆ ਪੰਜਾਬ, ਜਿਹੜਾ ਸਾਡੀ ਸੋਚ ਹੈ, ਰੰਗਲਾ ਪੰਜਾਬ ਬਣਾਈਏ, ਕਿਉਂਕਿ ਇਹ ਭਵਿੱਖ ਬੱਚਿਆਂ ਦੇ ਨਾਲ ਹੀ ਹੈ ਪੰਜਾਬ ਦਾ। ਮਾਪਿਆਂ ਨੂੰ ਇਹੋ ਹੀ ਬਸ ਜਿਹੜਾ ਮੈਂ ਤੇ ਇਹੋ ਗੱਲ ਕਹਿਣਾ ਹੁੰਦਾ ਵੀ ਮੋਬਾਈਲ ਜ਼ਿਆਦਾ ਬੱਚਿਆਂ ਨੂੰ ਨਾ ਦਈਏ, ਖੇਡਾਂ ਵੱਲ ਨੂੰ ਜਿਹੜੇ ਬੱਚੇ ਉਹ ਕੂਚ ਕਰਨ, ਤਾਂ ਜੋ ਕਿ ਪੰਜਾਬ ਫੇਰ ਖੇਡਾਂ ਦੇ ਵਿੱਚ ਸੁਰਖੀਆਂ ਤੇ ਆਵੇ।
ਸੋ ਮੈਂ ਸਭ ਤੋਂ ਪਹਿਲਾਂ ਤੇ ਇਸ ਸਕੂਲ ਦੇ ਪ੍ਰਿੰਸੀਪਲ, ਇਹਨਾਂ ਦੇ ਸਟਾਫ ਮੈਂਬਰਸ ਦਾ ਧੰਨਵਾਦ ਕਰਦਾ ਹਾਂ। ਐਜ਼ ਏ ਪੇਰੈਂਟਸ ਮੇਰੇ ਬੱਚੇ ਵੀ ਇੱਥੇ ਪੜ੍ਹਦੇ ਨੇ ਤੇ ਮੈਂ ਦੇਖਿਆ ਕਿ ਜਦੋਂ ਛੋਟੀ ਜਗ੍ਹਾ ਤੋਂ ਬੱਚੇ ਵੱਡੀ ਜਗ੍ਹਾ ਤੇ ਜਾਂਦੇ ਨੇ, ਉਹਨਾਂ ਦੇ ਵਿੱਚ ਉਤਸ਼ਾਹ ਆਉਂਦਾ ਹੈ। ਮੇਰਾ ਆਪਣਾ ਬੱਚਾ ਜਿਹੜਾ ਵਾ ਉਹ ਫੋਰਥ ਸਟੈਂਡਰਡ 'ਚ ਪੜ੍ਹਦਾ ਵਾ, is also a chess player, ਪਰ ਅੱਜ ਜਦੋਂ ਉਹਨੇ ਇਹਨਾਂ ਬੱਚਿਆਂ ਨੂੰ ਦੇਖਿਆ, ਉਹਨਾਂ ਦੇ ਵਿੱਚ ਇੱਕ ਮੋਟੀਵੇਸ਼ਨ ਪੈਦਾ ਹੋਈ। ਹੁਣ ਜਦੋਂ ਇਹ ਮੋਟੀਵੇਸ਼ਨ ਦੇ ਨਾਲ ਅੱਗੋਂ ਜਾਣਗੇ, then ਇਹ ਬੱਚੇ ਸਾਡੇ ਸਟੇਟ ਨੈਸ਼ਨਲ ਦੇ ਵਿੱਚ ਪੋਜੀਸ਼ਨ ਹਾਸਲ ਕਰਨਗੇ। ਮੈਂ ਇਸ ਦੇ ਲਈ ਇਹਨਾਂ ਦੀ ਮੈਨੇਜਮੈਂਟ ਤੇ ਸਕੂਲ ਦੇ ਪ੍ਰਿੰਸੀਪਲ ਨੂੰ ਵਧਾਈ ਦਿੰਦਾ ਹਾਂ। ਅੱਜ ਗੇਮਾਂ ਇੰਨੀਆਂ ਕੁ ਜ਼ਰੂਰੀ ਨੇ ਜਿਨ੍ਹਾਂ ਦੀ ਜ- ਅਸੀਂ ਕੋਈ ਗੱਲ ਨਹੀਂ ਕਰ ਸਕਦੇ ਕਿ ਖੇਡਾਂ ਤੋਂ ਬਗੈਰ ਅੱਜ ਕਹਿ ਲਓ ਕਿ ਜੀਵਨ ਨੀਰਸ ਹੈ। ਜੇਕਰ ਇੱਕ ਬੱਚੇ ਨੇ ਤੰਦਰੁਸਤ ਰਹਿਣਾ ਵਾ ਤੇ ਉਹਨੂੰ ਖੇਡਣਾ ਹੀ ਪਵੇਗਾ, ਆਪਣੇ ਆਪ ਨੂੰ ਅੰਗੇਜ ਕਰਨਾ ਹੀ ਪਵੇਗਾ। ਸੋ ਇਹਨਾਂ ਖੇਡਾਂ ਦੇ ਨਾਲ ਹੀ ਤੇ ਸਾਡਾ ਪੰਜਾਬ ਦਾ ਨਾਮ ਉੱਚਾ ਹੁੰਦਾ ਹੈ, ਹਿੰਦੁਸਤਾਨ ਦਾ ਨਾਮ ਉੱਚਾ ਹੁੰਦਾ ਹੈ। ਖੇਡਾਂ ਬਹੁਤ ਜ਼ਰੂਰੀ ਹਨ।